ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਗੀਚੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਦਿਖਾਉਣੀਆਂ, ਦੋਵੇਂ ਚੰਗੇ ਕੱਦ ਕਾਠ ਵਾਲੀਆਂ ਭਾਰੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ, ਚੰਗੇ ਦੁੱਧ ਵਾਲੀਆਂ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਇੱਕ ਸੂਈ ਹੈ ਤੇ ਇੱਕ ਗੱਭਣ ਆ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਕਿਰਪਾ ਮਹਾਰਾਜ ਦੀ, ਠੀਕ ਠਾਕ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਵੀਰ ਜੀ, ਮੇਰਾ ਬਗੀਚਾ ਸਿੰਘ ਵੀਰ ਜੀ, ਸ਼ਹਿਰ ਆਪਣਾ ਅਜਨਾਲਾ, ਜ਼ਿਲ੍ਹਾ ਵੀਰ ਜੀ ਅੰਮ੍ਰਿਤਸਰ ਹੈ।
ਹਾਂਜੀ, ਅਜਨਾਲੇ ਵਾਲੇ ਦੇ ਬੱਸ ਸਟੈਂਡ ਦੇ ਬਿਲਕੁਲ ਲਾਗੇ ਹੀ ਆ ਹਨਾ?
ਹਾਂਜੀ ਹਾਂਜੀ ਵੀਰ ਜੀ, ਬੱਸ ਸਟੈਂਡ ਦੇ ਨਾਲ ਹੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ ਹਾਂਜੀ। ਵੀਰ ਜੀ 7814024427 ਵੀਰ ਜੀ।
ਠੀਕ ਹੈ, ਤੇ ਕਰੀਏ ਫਿਰ ਸ਼ੁਰੂ ਨਾ।
ਹਾਂਜੀ ਹਾਂਜੀ।
ਪਹਿਲਾਂ ਸੂਈ ਵਿਖਾ ਦਈਏ, ਗੱਭਣ ਵਿਖਾ ਦਈਏ?
ਹਾਂਜੀ ਹਾਂਜੀ ਵੀਰ ਜੀ। ਗੱਭਣ ਵਿਖਾ ਦਿਓ ਵੀਰ ਜੀ ਪਹਿਲਾਂ ਕੋਲ।
ਪਹਿਲਾਂ ਗੱਭਣ ਕਹਿੰਦੇ ਵਿਖਾ ਦਈਏ।
ਗੱਭਣ ਵਿਖਾ ਦਿਓ।
ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਵੱਡੀ ਜੇ ਮਹੀਂ ਕੋਈ ਹੈਗੀ ਜੇ 17 18 ਕਿਲੋ ਵਾਲੀ।
ਵੱਡੀਆਂ ਮੱਝਾਂ ਨਾ, ਦੋਵੇਂ ਭਾਰੀਆਂ ਮੱਝਾਂ ਆ, ਚੰਗੇ ਕੱਦ ਕਾਠ 'ਚ ਆ ਵੀ।
ਹਾਂਜੀ, ਵੱਡੀਆਂ ਜੀ ਮੱਝਾਂ ਦੋਵੇਂ ਭਾਰੀਆਂ ਜੀ। ਹਾਂਜੀ ਹਾਂਜੀ।
ਕਿੰਨਾ ਕੁ ਲੈ ਜੂ ਟਾਈਮ ਅਜੇ?
ਟਾਈਮ ਵੀਰ ਜੀ ਅਜੇ ਮੇਰੇ ਆਈਡੀਆ ਨਾਲ ਕੋਈ 10 ਤੋਂ 12 ਦਿਨ ਲੈ ਜਾਊਗੀ ਮੱਝ।
ਅੱਛਾ,
ਹਾਂਜੀ, ਬਣੂ ਬਣੂਗੀ ਚੰਗੀ ਮੱਝ।
ਥਣ ਇੱਕ ਵਾਰੀ ਤੁਹਾਨੂੰ ਇਹਦੇ ਲਾਗੇ ਤੋਂ ਦਿਖਾਈਏ। ਹਾਂ ਦੇਖ ਸਕਦੇ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਖੋਲੋ ਹਾਂ, ਤੋਰੀਏ ਫਿਰ ਇਹਨੂੰ। ਆ ਚ ਲੈ ਆਓ ਜੀ।
ਪੂਰਾ ਵੇਖੋ ਕੱਦ ਕਾਠ ਵੱਡਾ।
ਕੱਦ ਕਾਠ ਪੱਖੋਂ ਦੋਵੇਂ ਮੱਝਾਂ ਚੰਗੀਆਂ, ਦੂਰ ਤੋਂ ਹੀ ਆਪਾਂ ਮਿਲਕ ਵੇਨ ਦੇਖ ਸਕਦੇ, ਚੰਗੀ ਮੋਟੀ ਮਿਲਕ ਵੇਨ ਦਿਖਾਣੀ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਮੁੱਲ ਵੀਰ ਜੀ ਜੇ ਤਾਂ ਆਪਾਂ ਹੁਣ ਦੇ ਹਿਸਾਬ ਨਾਲ ਕਰੀਏ ਵੀਰ ਜੀ, ਵੱਡੀ ਜੇ ਮੱਝ ਤੇ ਰਿਕਾਰਡ ਕੋਡ ਵੀ ਉਹਨਾਂ ਨੇ ਚੰਗਾ ਦੱਸਿਆ, ਆਪਾਂ ਘਰੋਂ ਲਈਆਂ ਦੋਵੇਂ ਮੱਝਾਂ ਇਹ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਆਂਦੇ ਵੀ ਇਹ ਸੂਆ ਹੈਗਾ ਤੀਸਰਾ ਜੇ, ਤੇ ਦੂਸਰੇ ਸੂਏ ਆਂਦੇ ਵੀ 15 16 15 16 ਵੀਰ ਜੀ ਆਂਦੇ ਵੀ ਚੋਇਆ ਵਾ।
ਅੱਛਾ,
ਤੇ ਐਰਕਾ ਚਲੋ ਉਹਨਾਂ ਸੇਵਾ ਸੁਵਾ ਚੰਗੀ ਕੀਤੀ ਹੈ, ਉਮੀਦ ਹੈ ਵੀ ਮੱਝ ਕੋਈ 17 18 ਕਿਲੋ ਦੁੱਧ ਐਰਕਾ ਚਵਾਊਗੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਤੇ ਵੀਰ ਜੀ ਹੁਣ ਜਿਹੜੀ ਆਪਾਂ ਜੇ ਦੇ ਦਈਏ ਪੂਰੀ ਵੀਰ ਜੀ, ਉਸ ਤਰ੍ਹਾਂ ਮੁੱਲ ਕਰਨ ਨੂੰ ਕੋਈ ਇੱਕ ਦਸ ਵੀ ਕਰ ਲਈਏ, ਹੁਣ ਵੀਰ ਜੀ ਪੂਰੇ ਲੱਖ ਦੀ ਦੇ ਦਈਏ।
ਹਾਂਜੀ, ਪੂਰੇ ਲੱਖ ਦੀ। ਇਹ ਕਰਨੀ ਵਿੱਚ ਛੋਟ ਛਾੜ?
ਹਾਂਜੀ ਵੀਰ ਜੀ, ਹੁਣ ਵੀਰ ਜੀ ਵਿੱਚੋਂ 2-2000 ਰੁਪਏ ਛੱਡ ਦਾਂਗੇ, 98 ਦੇ ਦਾਂਗੇ ਹੁਣ।
ਅੱਛਾ, 98,000 ਦੀ ਦੇ ਦੋਗੇ।
ਹਾਂ ਵੀਰ ਜੀ, ਹੁਣ ਦੇ ਦਾਂਗੇ। ਤੇ ਜੇ ਸੂ ਸਵਾ ਕੇ ਜੇ ਆਪਾਂ ਵੀਡੀਓ ਪਾਈ ਤੇ ਫਿਰ ਵੀਰ ਜੀ ਵੱਧ ਵੇਚਾਂਗੇ।
ਚਲੋ ਬਾਕੀ
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਇੱਕ ਆਹ ਸੂਈ ਸਵਾਈ ਆ ਤੇ ਇਹਦੇ ਮਗਰ ਕੱਟਾ ਵੀ ਚੰਗੇ ਰਿਕਾਰਡ ਵਾਲਾ ਵਾ, ਚੰਗਾ ਕੱਟਾ ਆ ਮਗਰ।
ਹਾਂਜੀ ਵੀਰ ਜੀ, ਕੱਟਾ ਜੀ।
ਤੇ ਮੱਝ ਦੇ ਥਣ ਇੱਕ ਵਾਰੀ ਲਾਗੇ ਤੇ ਦੇਖ ਸਕਦੇ, ਥੋੜਾ ਡਰਦੀ ਆ ਸਾਡੇ ਕੋਲੋਂ।
ਡਰਦੀ ਹੈ ਵੀਰ ਜੀ ਬੜਾ ਵੀ,
ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਮਿਲਕ ਵੇਨ ਵੀ ਚੰਗੀ ਗਾਵਾਂ ਵਰਗੀ ਲੱਗੀ ਆ।
ਬਹੁਤ ਵੀਰ ਜੀ ਚਵਾ ਪੋਲਾ ਵਾ ਮੈਂ ਵੀਰ ਜੀ।
ਕਿੰਨੇ ਦਿਨਾਂ ਦੀ ਸੂਈ ਜੇ ਵੀਰ ਜੀ ਇਹ?
ਅੱਜ ਨੂੰ ਪੰਜਵਾਂ ਦਿਨ ਹੋ ਗਿਆ ਜੇ ਸੂਈ ਨੂੰ।
ਅੱਛਾ, ਕਿੰਨਾ ਦੁੱਧ ਤਿਆਰ ਕਰ ਗਈ ਹੈ?
ਹਾਂਜੀ ਵੀਰ ਜੀ। ਵੀਰ ਜੀ ਯਾਰ 11 ਕਿਲੋ ਵੀਰ ਜੀ ਹੁਣ ਠੰਡਾ, ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ, ਠੰਡਾ ਤਿਆਰ ਹੋਊਗਾ।
ਤਿਆਰ ਜਿਹੜਾ, ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ ਵੀਰ ਜੀ ਤਿਆਰ। ਵੀਰ ਜੀ ਦੁੱਧ ਆਂਦੇ ਆ ਵੀ ਇਹ ਵੀ ਤੀਸਰਾ ਸੂਆ ਹੀ, ਇਹ ਵੀ ਆਪਾਂ ਇੱਕੋ ਘਰੋਂ ਲਈਆਂ ਵਾ। ਇਹ ਵੀ ਆਂਦੇ ਆ ਵੀ ਮਤਲਬ ਦੂਜੇ ਸੂਬੇ ਅਸੀਂ 15 ਕਿਲੋ ਮੱਝ ਕੋ ਚੋਇਆ ਵਾ, ਤੇ ਐਰਕਾ ਉਮੀਦ ਆ ਵੀ ਕੋਈ ਵੱਧ ਦਵੇ, ਨਹੀਂ ਤੇ 15 ਕਿਲੋ ਵੀਰ ਜੀ ਨੋਰਮਲ ਚਵਾਊਗੀ ਆਰਾਮ ਨਾਲ।
ਅੱਛਾ। ਅੱਛਾ, ਮਤਲਬ 15-16 ਲੀਟਰ ਵਾਲੀਆਂ ਦੋਵੇਂ ਮੱਝਾਂ ਹੈਗੀਆਂ ਵਾ।
ਵੱਡੀਆਂ ਵੀਰ ਜੀ ਮੱਝਾਂ ਵੀ ਵੱਡੀਆਂ ਮੰਨ ਕੇ ਆਵੇ, ਕੋਈ ਛੋਟੀਆਂ ਮੰਨ ਕੇ ਨਾ ਆਵੇ ਵੀ ਕੋਈ ਕਿਤੇ ਮਤਲਬ ਛੋਟੀਆਂ ਮੱਝਾਂ, ਪੂਰੀਆਂ ਵੱਡੇ ਕੱਦ ਕਰਦੀਆਂ ਮੱਝਾਂ।
ਹਾਂਜੀ, ਭਾਰੇ ਪੱਲੇ ਦੀਆਂ ਮੱਝਾਂ ਵਾ ਦੋਵੇਂ।
ਹਾਂਜੀ ਭਾਰੇ ਪੱਲੇ ਦੇ। ਇਹ ਵੀ ਵੀਰ ਜੀ ਚਵਾਈ ਹੋਈ ਜੇ, ਹੁਣ ਟਾਈਮ ਖਾ ਦਿੰਦੇ ਆਪਾਂ ਨੂੰ 12 ਵਜੇ ਆ।
12 ਕੁ ਵਜੇ ਦੇ ਲਾਗੇ ਬੰਨੇ ਦਾ ਟਾਈਮ ਹੋਇਆ ਵਾ ਜਿਹੜੀ ਆਪਾਂ ਵੀਡੀਓ ਬਣਾਉਂਦੇ।
ਚਵਾਈ ਚਵੂਈ ਹੋਈ ਆ, ਮੱਝ ਚੋਣ ਦੇ ਟਾਈਮ ਚੰਗੀ ਬਣਦੀ ਆ।
ਖੋਲੋ, ਤੋਰ ਦਈਏ ਫਿਰ।
ਤੇ ਚੋਣ ਚਾਣੀ ਵੀਰ ਜੀ ਦੀ ਪੋਲੀ ਇਹਦੀ ਰੂੰ ਵਰਗੀ ਜਿਹਦੀ।
ਅੱਛਾ ਜੀ, ਥੋੜਾ ਡਰਦੀ ਡਰਦੀ ਜੀ ਆ,
ਬੱਚੇ ਕਰਕੇ ਇਹਨੇ ਘੱਟ ਜਾਣਾ ਬਾਹਰ ਨੂੰ,
ਬੱਚੇ ਦਾ ਜ਼ਿਆਦਾ ਕਰਦੀ ਹੈ।
ਬੱਚੇ ਦਾ ਜ਼ਿਆਦਾ ਕਰਦੀ ਹੈ। ਮਗਰ ਹੋ ਜਾਊਗਾ ਫੇਰ ਜਾਊਗਾ।
ਬਾਕੀ ਥੱਲੇ ਇੱਕ ਵਾਰੀ ਆਪਾਂ ਦੇਖ ਸਕਦੇ ਹਾਂ, ਫਿਰ ਵੀ ਦੁਪਹਿਰ ਦਾ ਟਾਈਮ ਆ, ਚੰਗੀ ਦਿਖਣ ਦੀ ਹੈ।
ਬੱਚੇ ਦਾ ਬੜਾ ਕਰਦੀ ਜੇ। ਚਵਾਈ ਵੀ ਵੀਰ ਜੀ ਬੜੀ ਵਧੀਆ ਤੇ ਪੋਲੀ ਜੇ ਦੀ।
ਠੀਕ ਹੈ,
ਬੱਚੇ ਕਰਕੇ ਥੋੜੀ ਕਰਦੀ ਹੈ, ਜੇ ਬੱਚਾ ਚੁੱਕ ਕੇ ਖੜੀ ਫਿਰ ਤਾਂ ਆਰਾਮ ਨਾਲ ਜਾਂਦੀ ਜੀ ਮਗਰ ਉਹਦੇ।
ਤੇ ਇਹਦਾ ਮੁੱਲ ਫਿਰ
ਇਹ ਵੀਰ ਜੀ ਦੇ ਦੀ ਇੱਕ ਦਸ ਦੀ।
ਕਰ ਦਈਏ ਥੋੜੀ ਕੁ ਜਾਇਜ਼।
ਵੀਰ ਜੀ ਇਹ ਵੀ ਜਿਹੜੀ ਆਪਾਂ ਜੈਸ ਨੂੰ ਦੇਣੀ ਆ ਨਾ ਵੀਰ ਜੀ, 95,000 ਦੀ ਆਪਾਂ ਜੈਸ ਨੂੰ ਦੇਣੀ ਆ ਮਈ।
ਹਾਂਜੀ। ਅੱਛਾ, 95,000 ਦੀ ਦੇਣੀ ਹੈ।
ਹਾਂਜੀ ਹਾਂਜੀ ਵੀਰ ਜੀ ਦੇਣੀ ਆ। ਜੇ ਕੋਈ ਵੀਰ ਕੋਈ ਆਖੂ ਕੋਈ ਸਾਈ ਪਾ ਦੇ ਵੀ 14-15 ਕਿਲੋ ਆਪਾਂ ਹਫ਼ਤੇ ਤੱਕ ਚਵਾ ਵੀ ਦੇਵਾਂਗੇ।
ਅੱਛਾ, ਜਵਾਬ ਵੀ ਦੋਗੇ ਹਨਾ?
ਹਾਂਜੀ ਵੀਰ ਜੀ 14-15 ਕਿਲੋ ਜੇ ਕੋਈ ਵੀਰ ਆਖੀ ਜਾਂਦਾ ਵੀ ਇਹਨਾਂ ਦਊਗੀ, ਆਪਾਂ ਹਫ਼ਤੇ ਤੱਕ ਚਵਾ ਵੀ ਦੇਵਾਂਗੇ ਨਾ।
ਅੱਛਾ, ਠੀਕ ਹੈ।
ਕੋਈ ਸਾਈ ਵੀਰ ਪੱਕੀ ਪਾ ਦੇ, ਚਵਾ ਕੇ ਵੀ ਦੇ ਦਾਂਗੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ ਵੀਰ ਜੀ, ਜਿਹੜਾ ਵੀ ਵੀਰ ਭਰਾ ਹੋਵੇ ਆਪਣੀ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਵੇਚ ਚੱਕ ਕੇ ਖੜੇ ਹਨਾ?
ਹਾਂਜੀ ਵੀ ਵੇਖ ਚਾ ਕੇ ਆਪਣੀ ਤਸੱਲੀ ਕਰਕੇ ਵੀ ਦੋ ਦੋ ਡੰਗ ਚੋ ਕੇ ਖੜੇ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਇੱਕ ਵਾਰੀ ਆ ਮਿਲਕ ਵੇਨ ਵੀ ਇਹਦੀ ਆਪਾਂ ਫਿਰ ਤੋਂ ਦੇਖ ਸਕਦੇ ਹਾਂ। ਤੇ ਬਾਕੀ ਇਹ ਆ ਵੀ ਸੂਈਆਂ, ਇੱਕ ਆ ਸੂਈ ਆ ਤੇ ਇੱਕ ਗੱਭਣ ਆ। ਆਪਣੀ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।